ਗੁਰਦਾਸਪੁਰ ਦੇ ਮੁਹੱਲਾ ਗੋਪਾਲ ਨਗਰ ਵਿੱਚ ਘਰ ਦੇ ਮਾਲਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਦੇ ਕਿਸੇ ਵਿਆਹ ਸਮਾਗਮ ਲਈ ਦਿੱਲੀ ਗਿਆ ਸੀ ਅਤੇ ਪਿੱਛੇ ਚੋਰਾਂ ਨੇ ਬੰਦ ਘਰ ਨੂੰ ਬਣਾਇਆ ਨਿਸ਼ਾਨਾ। ਉੱਥੇ ਹੀ ਚੋਰ ਘਰ ਦੇ ਤਾਲੇ ਤੋੜ ਅੰਦਰ ਸਭ ਘਰ ਫਰੋਲ, ਅਲਮਾਰੀਆਂ ਦੇ ਤਾਲੇ ਤੋੜ ਕੀਮਤੀ ਸਾਮਾਨ ਅਤੇ ਸੋਨਾ ਤੇ ਨਕਦੀ ਲੈ ਕੇ ਫਰਾਰ ਹੋ ਗਏ। ਉੱਥੇ ਹੀ ਗੋਪਾਲ ਨਗਰ ਦੇ ਰਹਿਣ ਵਾਲੇ ਵਿਕਰਮ ਨੇ ਦੱਸਿਆ ਕਿ ਜਿਸ ਘਰ 'ਚ ਚੋਰੀ ਹੋਈ ਹੈ, ਉਹ ਉਸ ਦੇ ਚਾਚੇ ਦਾ ਘਰ ਹੈ ਅਤੇ ਉਸ ਦੇ ਚਾਚਾ ਅਤੇ ਚਾਚੀ ਦਿੱਲੀ ਕਿਸੇ ਰਿਸ਼ਤੇਦਾਰ ਦੇ ਵਿਆਹ ਗਏ ਹਨ, ਜਦਕਿ ਉਹਨਾਂ ਆਪਣੀ ਬੇਟੀ ਦਾ ਵਿਆਹ ਵੀ ਕੁਝ ਦਿਨ ਪਹਿਲਾਂ ਕੀਤਾ ਹੈ ਅਤੇ ਘਰ 'ਚ ਪਿੱਛੇ ਕੋਈ ਨਹੀਂ ਸੀ ਅਤੇ ਘਰ ਬੰਦ ਸੀ ਅਤੇ ਅੱਜ ਉਹਨਾਂ ਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਘਰ ਦੇ ਤਾਲੇ ਟੁੱਟੇ ਹਨ ਅਤੇ ਅੰਦਰ ਵੀ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹਨ ਅਤੇ ਉਹਨਾਂ ਜਦ ਆ ਕੇ ਇੱਥੇ ਦੇਖਿਆ ਹੈ ਤਾਂ ਘਰ 'ਚ ਸਾਰਾ ਸਮਾਨ ਖਿਲਰਿਆ ਹੋਇਆ ਹੈ ਅਤੇ ਜੋ ਵੀ ਕੀਮਤੀ ਸਾਮਾਨ ਹੈ ਉਹ ਚੋਰੀ ਹੋ ਚੁੱਕਾ ਹੈ। ਉੱਥੇ ਹੀ ਉਸਨੇ ਦੱਸਿਆ ਕਿ ਲੱਗਦਾ ਹੈ ਕਿ 4 ਤੋਲੇ ਸੋਨੇ ਦੇ ਗਹਿਣੇ ਸਨ ਅਤੇ ਨਕਦੀ ਵੀ ਸੀ, ਲੇਕਿਨ ਪੂਰਾ ਉਸਦੇ ਚਾਚਾ ਅਤੇ ਚਾਚੀ ਆ ਕੇ ਦੱਸਣਗੇ ਕਿ ਹੋਰ ਕਿੰਨਾ ਸਾਮਾਨ ਸੀ, ਕਿਉਂਕਿ ਉਹ ਦਿੱਲੀ ਹਨ ਅਤੇ ਹੁਣ ਇਸ ਵਾਰਦਾਤ ਦੀ ਸੂਚਨਾ ਉਹਨਾਂ ਨੂੰ ਦਿੱਤੀ ਹੈ ਅਤੇ ਉਹ ਵਾਪਸ ਆ ਰਹੇ ਹਨ। ਉੱਥੇ ਹੀ ਪਰਿਵਾਰ ਇਨਸਾਫ ਦੀ ਅਪੀਲ ਕਰ ਰਿਹਾ ਹੈ। ਇਸ ਇਲਾਕੇ ਦੇ ਕੌਂਸਲਰ ਦੇ ਬੇਟੇ ਨਕੁਲ ਨੇ ਦੱਸਿਆ ਕਿ ਉਹਨਾਂ ਦੇ ਇਸ ਵਾਰਡ 'ਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਪਿਛਲੇ ਕੁਝ ਦਿਨਾਂ ਤੋਂ ਹੋ ਰਹੀਆਂ ਹਨ ਅਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ, ਲੇਕਿਨ ਹੁਣ ਤੱਕ ਕੋਈ ਠੱਲ ਨਹੀਂ ਪੈ ਰਹੀ।
ਵਿਕਰਮ ਹੈ ਮੇਰਾ ਨਾਮ।
ਕਿਹੜਾ ਮਹੱਲਾ ਹੈ?
ਮਹੱਲਾ ਗੋਪਾਲ ਨਗਰ ਆ ਭਾਈ। ਇਹ ਮੇਰੇ ਚਾਚਾ ਜੀ ਦਾ ਘਰ ਆ। ਇਹ ਦਿੱਲੀ ਵਿਆਹ ਗਏ ਹੋਏ ਆ ਤੇ ਮਤਲਬ ਕਿ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਤੂਲੇ ਟੁੱਟ ਗਏ ਆ ਘਰ। ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ ਗੋਲਡ ਵਗੈਰਾ ਪਿਆ ਸੀਗਾ, ਕੈਸ਼ ਵੀ ਸੀਗਾ, ਉਹ ਸਾਰਾ ਹੀ ਲੈ ਗਏ ਆ। ਤੇ ਮਤਲਬ ਕਿ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ, ਕਿ ਪੁਲਿਸ ਵੱਲੋਂ ਕਿ ਇੱਥੇ ਕਾਰਵਾਈ ਕੀਤੀ ਜਾਏ। ਲਾਗੇ ਛਾਗੇ ਬਹੁਤ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ। ਇੱਥੋਂ 15-20 ਘਰ ਛੱਡ ਕੇ ਹੀ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ, ਉਹਦਾ ਵੀ ਕੋਈ ਵੀ ਪੁਲਿਸ ਨੇ ਹਾਲੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ।
ਮੈਨੂੰ ਦੱਸੋ ਵੀ ਕਿੰਨਾ ਕੁ ਨੁਕਸਾਨ ਦਾ ਅਨੁਮਾਨ ਹੈ?
ਨੁਕਸਾਨ ਸਰ 3-4 ਤੋਲੇ ਸੋਨਾ ਹੋਣਾ ਆ, ਠੀਕ ਆ, ਤੇ 10-20 ਹਜ਼ਾਰ ਰੁਪਏ ਕੈਸ਼ ਹੋਣਾ ਆ। ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ, ਜਿੱਦਾਂ ਚਾਚਾ ਜੀ, ਚਾਚੀ ਜੀ, ਉਹ ਘਰ ਨਹੀਂ ਹੈਗੇ, ਠੀਕ ਆ। ਉਹ ਇੱਕ ਤਾਂ ਦਿੱਲੀ ਆ ਤੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ, ਉਹ ਆਂਦੇ ਪਏ ਆ ਵਾਪਸ। ਉਹ ਆਣ ਕੇ ਦੱਸਣਗੇ ਕਿ ਐਗਜ਼ੈਕਟ ਕੀ ਸੀਗਾ।
ਕੀ ਕੰਮ ਕਰਦੇ ਚਾਚਾ ਜੀ?
ਚਾਚਾ ਜੀ ਵਿਚਾਰੇ ਦਿਹਾੜੀਦਾਰ ਆ ਯਾਰ, ਦਿਹਾੜੀ ਲਾਉਂਦੇ ਆ। ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ, ਲੋਕਾਂ ਕੋਲ ਜਰਿਆ ਨਹੀਂ ਗਿਆ। ਮੇਰੇ ਚਾਚੇ ਦੀ ਕੁੜੀ ਦਾ ਵਿਆਹ 3 ਤਰੀਕ ਨੂੰ ਹੋਇਆ ਯਾਰ। ਲੋਕੀ
ਤੁਹਾਨੂੰ ਕਿਵੇਂ ਪਤਾ ਲੱਗਾ ਚੋਰੀ?
ਚੋਰੀ ਯਾਰ ਇੱਥੋਂ ਮੁੰਡੇ ਮਹੱਲੇ ਦੇ ਜਿਹੜੇ ਇੱਥੋਂ ਲੱਗ ਸਵੇਰੇ ਸਵੇਰੇ ਲੰਘੇ ਆ, ਜਿਹੜੇ ਡੇਲੀ ਰੂਟੀਨ 'ਚ ਜਾਂਦੇ ਆ, ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ। ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ, ਉਹਨਾਂ ਨੇ ਅੰਦਰ ਆ ਜਾ ਕੇ ਦੇਖਿਆ ਅਲਮਾਰੀ ਵੀ ਖੁੱਲੀ ਹੋਈ ਸੀ, ਠੀਕ ਆ। ਫਿਰ ਉਹਨਾਂ ਨੇ ਰੌਲਾ ਪਾਇਆ, ਸਾਨੂੰ ਵੀ ਉਧਰ ਫੋਨ, ਸਾਡਾ ਘਰ ਪਿਛਲੀ ਸਾਈਡ ਤੇ ਆ, ਸਾਨੂੰ ਵੀ ਫੋਨ ਕੀਤਾ ਕਿ ਉਧਰ ਤੁਸੀਂ ਜਾ ਕੇ ਦੇਖੋ ਕੀ ਹੋਇਆ ਵਾ। ਜਦੋਂ
ਭਾਜੀ, ਮੈਂ ਰੋਜ਼ ਆਂਦੀ ਰਹੀ ਹਾਂ ਸਵੇਰੇ, ਇਹ ਰਾਤੀ ਸ਼ਾਮੀ ਆਂਦੀ ਰਹੀ ਹਾਂ, ਰੋਜ਼ ਹੀ ਫੇਰਾ ਮਾਰਦੀ ਰਹੀ ਹਾਂ, ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ।
ਕੀ ਹੋਇਆ?
ਚੋਰੀ ਹੋਈ ਹੈ, ਪਰ ਸਮਾਨ ਮੈਨੂੰ ਨਹੀਂ ਪਤਾ ਕੀ ਸੀਗਾ। ਉਹ ਮੰਮੀ ਹੁਣੀ ਆਣਗੇ, ਫਿਰ ਪਤਾ ਲੱਗਣਾ ਕੀ ਕੀ ਚੀਜ਼ ਸੀਗੀ ਵਿੱਚ।
ਕਿੰਨੇ ਕਿਦਣ ਗਏ ਤੁਹਾਡੇ ਮੰਮੀ ਡੈਡੀ ਦਿੱਲੀ?
ਮੰਮੀ ਹੁਣੀ ਐ ਗਏ ਆ, 7 ਹਫ਼ਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ।
ਤੇ ਤੁਸੀਂ ਰੋਜ਼ ਆਉਂਦੇ ਰਹੇ ਹੋ?
ਹਾਂਜੀ, ਮੈਂ ਰੋਜ਼ ਸ਼ਾਮੀ ਆਂਦੀ ਰਹੀ ਹਾਂ।
ਸੌਂਦਾ ਨਹੀਂ ਰਿਹਾ ਕੋਈ ਇੱਥੇ?
ਨਹੀਂ, ਮੈਂ ਸੌਂਦੀ ਨਹੀਂ ਨਾ ਰਹੀ। ਮੈਂ ਓਦਾਂ ਫੇਰਾ ਮਾਰ ਕੇ ਚੱਲ ਜਾਂਦੀ ਰਹੀ ਹਾਂ।
ਅੱਜ ਕਿਵੇਂ ਅੱਜ ਪਤਾ ਕਿਵੇਂ ਲੱਗਾ ਤੁਹਾਨੂੰ ਚੋਰੀ ਹੋਈ ਹੈ?
ਇਹ ਤੇ ਮੈਨੂੰ ਗਲੀ ਵਾਲਿਆਂ ਨੇ ਦੱਸਿਆ ਕਿ ਇੱਦਾਂ ਕਿ ਇੱਥੇ ਚੋਰੀ ਹੋਈ ਦੀ ਹੈ ਤੇ ਤੁਸੀਂ ਆਓ। ਮੈਂ ਇਸ ਕਰਕੇ ਆਈ ਹਾਂ। ਮੈਨੂੰ ਇਹ ਨਹੀਂ ਪਤਾ ਸਮਾਨ ਕੀ ਕੀ ਸੀਗਾ ਵਿੱਚ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ।
ਪੁਲਿਸ ਨੂੰ ਇਨਫੋਰਮ ਕੀਤਾ?
ਨਹੀਂ ਨਹੀਂ, ਹਾਲੇ ਮੈਂ ਕੁਛ ਨਹੀਂ ਕੀਤਾ ਹੈਗਾ।
ਕਿਹੜਾ ਮਹੱਲਾ ਹੈਗਾ ਇਹ?
ਇਹ ਗੋਪਾਲ ਨਗਰ।
ਤੁਹਾਡਾ ਨਾਮ?
ਮੇਰਾ ਨਾਮ ਪ੍ਰੀਤੀ।
ਸਰ, ਮੇਰਾ ਨਾਮ ਤੇ ਨਕੁਲ ਹੈ। ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ। ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ, ਟੀਟਾ ਕਹਿੰਦੇ ਜਿਨ੍ਹਾਂ ਨੂੰ। ਉਹਨਾਂ ਨੇ ਬੇਟੀ ਦੀ ਮੈਰਿਜ ਕੀਤੀ ਕੋਈ 10 ਕੁ ਦਿਨ ਪਹਿਲਾਂ, 10 ਕੁ ਦਿਨ ਪਹਿਲਾਂ ਮੈਰਿਜ ਉਹਨਾਂ ਦੀ ਬੇਟੀ ਦੀ। ਉਹ ਫਿਰ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ, ਤੇ ਉਹਨਾਂ ਦਾ ਜੋ ਵਿਚਾਰੇ ਦਿਹਾੜੀ ਲਾਉਂਦੇ ਨੇ, ਜੋ ਕਮਾਇਆ, ਜੋ ਜੋੜਿਆ, ਸਾਰਾ ਕੁਝ ਥੋੜਾ ਕੁਝ ਘਰੇ ਪਿਆ ਸੀ। ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਨੇ, ਕੈਸ਼ ਵੀ ਥੋੜਾ ਲੈ ਗਏ ਨੇ ਤੇ ਗੋਲਡ ਵੀ ਲੈ ਗਏ ਨੇ। ਤੇ ਦੱਸਣਾ ਚਾਹੁੰਦੇ ਹਾਂ ਕਿ ਇਹ ਵੀ ਮੇਰੇ ਵਾਰਡ ਦੇ ਨੇ, ਇਹਨਾਂ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ। ਇਹਨਾਂ ਦਾ ਬੇਟਾ ਆ। ਇਹਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ, ਕਿੱਥੇ ਰਹਿੰਦੇ ਨੇ, ਕਿਹੜੀ ਗਲੀ 'ਚ ਰਹਿੰਦੇ ਨੇ। ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15-20 ਦਿਨਾਂ 'ਚ ਕਿ ਐਸਐਚਓ ਸਾਹਿਬ, ਕਿ ਮੇਰੇ ਮੁਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ, ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ। ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ, ਕਿੱਥੇ ਕਿੱਥੇ ਕਰ ਰਹੇ ਆ, ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ। ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬਹਿੰਦੇ ਨੇ, ਉਹ ਵੀ ਦੋ ਜਣੇ ਵਿੱਚ ਬਹਿ ਕੇ ਜੂਆ ਖੇਡਦੇ ਨੇ ਬਰਾਬਰ। ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫੇਰ ਹੀ ਅਸੀਂ ਕੋਈ ਕਾਰਵਾਈ ਕਰੀਏ। ਬਸ ਅਸੀਂ ਸਾਰਾ ਮਹੱਲਾ ਹੀ ਬੇਨਤੀ ਕਰਦੇ ਹਾਂ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ 'ਚ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਨੱਥ ਪਾਈ ਜਾਏ।